ਹਾਂਜੀ, ਡੇਢ ਸੌ, ਡੇਢ ਸੌ, ਡੇਢ ਸੌ, ਡੇਢ ਸੌ। ਲੋ ਜੀ, ਬਾਜ਼ਾਰ ਦੇ ਅੰਦਰ ਹਜ਼ਾਰ ਰੁਪਏ ਵਿਕਣ ਵਾਲਾ ਦੁਪੱਟਾ, ਉਹ ਵੀ ਹੈਵੀ weight ਦਾ, ਤੁਹਾਨੂੰ ਪਤਾ ਕਿੰਨੇ ਦਾ ਮਿਲਣ ਜਾ ਰਿਹਾ? ਸਿਰਫ ਡੇਢ ਸੌ ਰੁਪਏ ਦੇ ਅੰਦਰ। ਬਾਈ ਜੀ, ਪੱਕੀ ਗੱਲ ਹੈ ਵੀ ਡੇਢ ਸੌ ਰੁਪਏ ਦੇ ਵਿੱਚ ਦੁਪੱਟਾ ਦੇ ਰਹੇ ਹੋ ਜੀ?
ਹਾਂਜੀ ਹਾਂ, ਪੱਕੀ ਗੱਲ ਹੈ। ਪਹਿਲਾਂ ਤਾਂ ਗੱਲ ਇਹ ਹੈ ਜੀ, ਇਹ ਜਿਹੜਾ ਦੁਪੱਟਾ ਹੈ ਪਿਓਰ ਚਨੂਨ ਦਾ ਦੁਪੱਟਾ ਹੈ ਜੀ।
ਹਾਂਜੀ, ਹਾਂਜੀ,
ਇਹਦੇ ਅੰਦਰ ਚਾਰ ਸੌ ਤੋਂ ਪਲੱਸ ਪਲੱਸ ਵਜਨ ਹੈ।
ਅੱਛਾ ਜੀ,
ਬਾਜ਼ਾਰ 'ਚ ਜਿਹੜਾ ਦੁਪੱਟਾ ਦੋ ਢਾਈ ਸੌ ਗ੍ਰਾਮ ਦਾ ਮਿਲੂਗਾ। ਇਹ 'ਚ ਹਾਂਜੀ ਪਿਓਰ ਚਨੂਨ ਦਾ ਦੁਪੱਟਾ ਚਾਰ ਸੌ ਗ੍ਰਾਮ ਦਾ, ਰੰਗ ਸਟਾਕ ਵਾਧੂ ਨੇ ਜੀ।
ਇਹ ਚਾਰ ਸੌ ਗ੍ਰਾਮ ਦਾ ਜੀ। ਅੱਛਾ ਜੀ, ਅੱਛਾ ਜੀ,
ਇਹ ਕਿਤੋਂ ਲੋਡ ਚੱਕਿਆ, ਦੋ ਸੌ ਦੁਪੱਟੇ ਆ ਸਿਰਫ ਜੀ, ਸਟਾਕ ਦੋ ਸੌ ਦੁਪੱਟਿਆਂ ਦਾ, ਲਿਮਟਿਡ ਸਟਾਕ ਹੈ, ਸਿਰਫ ਡੇਢ ਸੌ ਰੁਪਿਆਂ ਦਾ ਪਿਓਰ ਚਨੂਨ ਦਾ ਦੁਪੱਟਾ ਹੈ ਜੀ।
ਸਟੋ ਲਿਮਟਿਡ ਸਟਾਕ ਹੈ ਜੀ, ਸਿਰਫ ਡੇਢ ਸੌ ਦਾ। ਤੇ ਬਾਜ਼ਾਰ ਦੇ ਅੰਦਰ ਵੀਰ ਜੀ ਕੀ ਰੇਟ ਵਿਕ ਰਿਹਾ ਇਹ ਦੁਪੱਟਾ?
ਬਾਜ਼ਾਰ 'ਚ ਵੀਰੇ ਅੱਠ ਸੌ ਹਜ਼ਾਰ ਰੁਪਏ ਦੁਪੱਟਾ ਵਿਕ- ਵਿਕਿਆ ਹੋਇਆ ਹੈ।
ਅੱਛਾ ਜੀ, ਇਹ ਬਾਜ਼ਾਰ ਦੇ ਅੰਦਰ ਅੱਠ ਸੌ ਤੋਂ ਹਜ਼ਾਰ ਰੁਪਏ ਦੁਪੱਟਾ ਵਿਕਦਾ।
ਇਹ
ਅਗਰ weight ਦੀ ਗੱਲ ਕਰੀਏ, ਤੁਹਾਨੂੰ ਪਹਿਲਾਂ ਵੀ ਦੱਸਿਆ, ਚਾਰ ਸੌ ਗ੍ਰਾਮ ਤੋਂ ਪਲੱਸ ਇਹਦਾ weight ਰਹਿਣ ਵਾਲਾ, ਪੂਰਾ ਹੈਵੀ ਦੁਪੱਟਾ ਸਿਰਫ ਡੇਢ ਸੌ ਰੁਪਏ ਦੇ ਵਿੱਚ ਮਿਲਣ ਜਾ ਰਿਹਾ। ਕੱਲਾ ਭੈਣਾਂ ਵਾਸਤੇ ਆਫਰ ਲਾ ਰੱਖਿਆ, ਭਾਈਆਂ ਵਾਸਤੇ ਕੋਈ ਆਫਰ ਨਹੀਂ ਜੀ।
ਭਾਈਆਂ ਵਾਸਤੇ ਤਾਂ ਬਹੁਤ ਵੱਡੀ ਬੰਪਰ ਆਫਰ ਲਾਈ ਹੋਈ ਹੈ ਜੀ।
ਹਾਂਜੀ ਹਾਂਜੀ, ਕੁੜਤੇ ਪਜਾਮੇ ਤੇ ਜੀ।
ਆਹ ਦੇਖੋ ਜੀ ਕੁੜਤਾ ਪਜਾਮਾ, ਆਹ ਚੈੱਕ ਕਰੋ ਜੀ, ਪਹਿਲਾਂ ਤਾਂ ਕੰਨੀ ਚੈੱਕ ਕਰੋ ਜੀ।
ਹਾਂਜੀ
ਆਹ ਦੇਖੋ ਜੀ, summer king summer cool, summer king summer cool ਦਾ ਕੁੜਤਾ ਪਜਾਮਾ ਹੈ ਜੀ।
ਹਾਂਜੀ,
ਇਹ ਬਾਜ਼ਾਰ 'ਚ ਗਰਮੀ 'ਚ ਪੰਜ ਸੌ ਰੁਪਏ ਦਾ ਕੁੜਤਾ ਪਜਾਮਾ ਬਾਜ਼ਾਰ 'ਚ ਵਿਕਦਾ ਦੁਕਾਨਾਂ ਤੇ।
ਠੀਕ ਹੈ ਜੀ, ਜਿਹੜਾ ਅੱਜ ਕੱਲ ਗਰਮੀ 'ਚ ਪੈਂਦਾ ਜੀ। ਹਾਂਜੀ, ਠੀਕ ਹੈ ਜੀ,
ਆਪਾਂ ਛੋਟੀ ਦੁਕਾਨ ਤੇ ਰੱਖੜੀ ਦੀ ਆਫਰ ਲਾਈ ਹੈ, ਦੋ ਸੌ ਦਾ ਕੁੜਤਾ ਪਜਾਮਾ, ਸਿਰਫ ਪੰਜ ਮੀਟਰ ਦਾ ਪੂਰਾ ਕੁੜਤਾ ਪਜਾਮਾ ਸਿਰਫ ਦੋ ਸੌ ਰੁਪਏ ਦਾ, ਸਮਰ ਕੂਲ ਦਾ।
ਸਿਰਫ ਪੰਜ ਮੀਟਰ ਦਾ ਕੱਪੜ ਸਮਰ ਕੂਲ ਦਾ।
ਸਮਰ ਕੂਲ ਅੱਖਾਂ 'ਚ ਸਮਰ ਕੂਲ ਨਿਕਲੂਗੀ, ਡੁਪਲੀਕੇਟ ਕੁਛ ਨਹੀਂ ਹੈਗਾ।
ਲਓ ਜੀ, ਭੈਣਾਂ ਦੇ ਲਈ ਤਾਂ ਰੱਖੜੀਆਂ ਤੇ ਆਫਰ ਤੇ ਆਫਰ ਲਾਏ ਸੀ, ਹੁਣ ਭਾਈਆਂ ਦੇ ਲਈ ਵੀ ਬਹੁਤ ਤਕੜਾ ਆਫਰ ਲਾਤਾ। ਤੇ ਅੱਜ ਆਪਾਂ ਇੱਕ ਰੇਟ ਵਾਲੀ ਛੋਟੀ ਦੁਕਾਨ ਜਾਖਲ ਮੰਡੀ ਖੜੇ ਆ। ਇਸ ਤੋਂ ਇਲਾਵਾ ਚਾਦਰਾਂ ਤੇ ਤੇ ਕੀ ਆਫਰ ਕਰਤਾ ਜੀ?
ਆ ਇਹ ਦਰੀ ਹੈ ਜੀ, ਦਰੀ ਇਹ ਤਿੰਨ ਬਾਈ ਛੇ ਦੇ ਦੀਵਾਨ ਦੀ ਦਰੀ ਹੈ, ਤਿੰਨ ਬਾਈ ਛੇ ਦੇ ਮੰਜੇ ਦੀ ਦਰੀ ਲਾ ਲਓ।
ਅੱਛਾ, ਦਰੀ ਤੇ ਕੀ ਆਫਰ? ਹਾਂਜੀ
ਤਿੰਨ ਬਾਈ ਛੇ ਦੇ ਮੰਜੇ ਦੀ ਦਰੀ ਹੈ ਤੇ ਤਿੰਨ ਬਾਈ ਛੇ ਦੀਵਾਨ ਤੇ ਵੀ ਆਜੂ, ਇਹ ਥੱਲੇ ਚਟਾਈ ਜਗ੍ਹਾ ਤੇ ਵਰਤੀ ਜਾਂਦੀ ਹੈ।
ਹਾਂਜੀ, ਸਿਰਫ ਸੌ ਰੁਪਏ ਦੇ।
ਸਿਰਫ ਸੌ ਰੁਪਏ ਦੀ ਦਰੀ ਜੀ, ਸਿਰਫ ਸੌ ਰੁਪਏ ਦੀ।
ਲਓ ਜੀ, ਸਿਰਫ ਸੌ ਰੁਪਏ ਦੇ ਅੰਦਰ ਤੁਹਾਨੂੰ ਦਰੀ ਮਿਲਣ ਜਾ ਰਹੀ ਹੈ। ਜੇ ਵੀਰ ਜੀ ਇਹਦੇ ਰੇਟ ਦੀ ਗੱਲ ਕਰੀਏ, ਬਾਜ਼ਾਰ 'ਚ ਇਹ ਦਰੀ ਕੀ ਰੇਟ ਵਿਕ ਰਹੀ ਹੈ?
ਬਾਜ਼ਾਰ ਦੇ ਵਿੱਚ ਦੋ ਸੌ ਰੁਪਿਆਂ ਦੀ, ਤਿੰਨ ਸੌ ਦੀ ਇੱਕ ਦਰੀ ਬੋਲਦੇ ਨੇ ਦੁਕਾਨਦਾਰ ਜੀ, ਆਪਾਂ ਸਿਰਫ ਦੋ ਸੌ ਦਾ ਜੋੜਾ।
ਆਪਾਂ ਦੋ ਸੌ ਦੀ ਦੋ ਦੇਵਾਂਗੇ ਜੀ, ਦੋ ਸੌ ਦਾ ਜੋੜਾ ਦੇਵਾਂਗੇ। ਪਹਿਲਾਂ ਤਾਂ ਤੁਸੀਂ ਦਰੀ ਚੈੱਕ ਕਰ ਲਓ, ਫਿਰ ਤੁਸੀਂ ਕੁੜਤੇ ਪਜਾਮੇ ਦੇ ਨਿਗਾਹ ਮਾਰ ਲਓ, ਫਿਰ ਤੁਸੀਂ ਦੁਪੱਟਿਆਂ ਦੇ ਨਿਗਾਹ ਮਾਰ ਲਓ। ਇਸ ਤੋਂ ਇਲਾਵਾ ਬੈੱਡ ਦੀਆਂ ਚਾਦਰਾਂ ਵੀ ਬਹੁਤ ਜਾਇਜ਼ ਰੇਟ 'ਚ, ਏਸੀ ਕੰਬਲ ਵੀ ਬਹੁਤ ਜਾਇਜ਼ ਰੇਟ 'ਚ। ਔਰ ਸੂਟਾਂ ਦੀ ਗੱਲ ਕਰੀਏ, ਰੱਖੜੀਆਂ ਤੱਕ ਸੂਟ ਤੁਹਾਨੂੰ ਇਹੋ ਜਿਹੇ ਰੇਟ 'ਚ ਮਿਲਣ ਜਾ ਰਿਹਾ ਕਿ ਤੁਸੀਂ ਸੋਚ ਨਹੀਂ ਸਕਦੇ।
ਸੋਚ ਨਹੀਂ ਸਕਦੇ ਜੀ।
ਤੇ ਭੈਣਾਂ ਨੂੰ ਇਹ ਲੈਣ ਦੇ ਲਈ, ਫਾਇਦਾ ਚੱਕਣ ਦੇ ਲਈ ਆਣਾ ਕਿੱਥੇ ਪਊਗਾ ਜੀ?
ਇਹ ਜਾਖਲ ਮੰਡੀ ਦੇ ਵਿੱਚ ਇੱਕ ਰੇਟ ਵਾਲੀ ਛੋਟੀ ਦੁਕਾਨ, ਸਰਕਾਰੀ ਹਸਪਤਾਲ ਦੇ ਵੱਡੇ ਗੇਟ ਦੇ ਸਾਹਮਣੇ ਸ਼ੋਰੂਮ ਹੈ ਜੀ, ਇੱਕ ਰੇਟ ਵਾਲੀ ਛੋਟੀ ਦੁਕਾਨ।
ਹਾਂਜੀ, ਬਾਕੀ ਸਕਰੀਨ ਤੇ ਬਾਈ ਦਾ ਨੰਬਰ ਚੱਲ ਰਿਹਾ, ਜ਼ਿਆਦਾ ਜਾਣਕਾਰੀ ਤੁਸੀਂ ਨੰਬਰ ਤੇ ਕਾਲ ਕਰਕੇ ਲੈ ਸਕਦੇ ਹੋ।